ਕੱਲ ਅੱਧੀ ਰਾਤ ਬਰਾਊਨ ਕੁੜੀ ਯਾਨੀ ਕਿ Welder Girl ਇੱਕ ਰੈਸਟੋਰੈਂਟ ਤੇ ਪਹੁੰਚਦੀ ਹੈ, ਜਿੱਥੇ ਜਾ ਕੇ ਉਹ ਕੁਝ ਬਰਗਰ ਆਰਡਰ ਕਰਦੀ ਤਾਂ ਅਗਲਾ ਪੁੱਛਦਾ ਕਿ ਕਿਹੜੀ ਵੈਰਾਈਟੀ, ਮਤਲਬ ਕਿ ਕਿਹੜੇ ਦਿਆਂ? ਤੂੰ ਆਂਦੀ, ਮੈਨੂੰ ਨਹੀਂ ਪਤਾ, ਜਿਹੜੇ ਵੀ ਚੰਗੇ ਆ ਤੂੰ ਆਪਦੇ ਕੋਲੋਂ ਬਣਾ ਦੇ। ਕਿ Welder Girl ਨੇ ਦੇਖੋ ਬਹੁਤ ਹੀ ਇੱਕ ਦੇਸੀ ਤਰੀਕੇ ਨਾਲ, ਪਿੰਡਾਂ ਵਾਲੇ ਤਰੀਕੇ ਨਾਲ ਆਪਣਾ ਫੂਡ ਆਰਡਰ ਕੀਤਾ, ਜੋ ਕਿ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਹੋਰ ਕਿਸ ਤਰ੍ਹਾਂ ਆਰਡਰ ਕੀਤਾ ਤੇ ਕੀ ਕੀ ਕੀਤਾ, ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਵੀਰੇ, ਬਰਗਰ ਕਰ ਦਿਓ ਤਿੰਨ, ਤਿੰਨ ਬਰਗਰ, ਫ੍ਰੈਂਚ ਫਰਾਈਜ਼। ਪਤਾ ਨਹੀਂ, ਜਿਹੜਾ ਵਧੀਆ ਹੈ ਕਰ ਦਿਓ, ਸਾਨੂੰ ਤਾਂ ਆਪ ਨਹੀਂ ਪਤਾ। ਪਤਾ ਨਹੀਂ, ਅਸੀਂ ਲੱਭੇ, ਸਾਨੂੰ ਤਾਂ ਅਸੀਂ ਉੱਥੇ ਆਰਡਰ ਕਰਦੇ ਕਰਦੇ ਸਾਨੂੰ ਆਰਡਰ ਕੋਈ ਵੀ ਵਧੀਆ ਜਿਹਾ
ਭਾਈ, ਵਧੀਆ ਜਿਹਾ ਕਰ ਦਿਓ।
ਵੈਜ ਵਾਲਾ।
ਵੈਜ ਵਾਲੇ ਆ ਨਾ ਟੌਪ ਦਾ। ਹਾਂਜੀ, ਹਾਂਜੀ। ਉਹ ਸਪਾਈਸੀ ਪਨੀਰ ਕਰ ਲਓ।
ਹਾਂ।
ਹਾਂਜੀ।
ਦੋ ਫ੍ਰੈਂਚ ਫਰਾਈਜ਼, ਨਹੀਂ, ਤਿੰਨ ਫ੍ਰੈਂਚ ਫਰਾਈਜ਼।
ਹਾਂਜੀ, ਹਾਂਜੀ।
ਕੋਲਡ ਡਰਿੰਕ ਇੱਕ। ਤੂੰ ਪੀਣੀ ਕੋਲਡ?
ਹਾਂਜੀ, ਪੀਣੀ ਆ।
ਮੈਂ ਤਾਂ ਆਪ ਨਹੀਂ ਪੀਣੀ।
ਮੈਂ ਤਾਂ ਪੀਣੀ ਆ।
Medium, medium, small, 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 small.
ਉਹ ਫਰਾਈਆਂ।
ਫਰਾਈਆਂ ਵੀ ਤਿੰਨ ਭਰਾਵਾ।
ਸਹੀ।
ਡਰਿੰਕ ਕੋਕ।
ਕੋਕ ਕਰ ਦੋ।
ਸਮਾਲ।
ਸਮਾਲ ਹੀ ਕਰ ਦੋ।
ਹਾਂ।
ਹਾਂਜੀ।
ਵਾਹ, ਇੱਕ ਕਰਦੇ ਕੋਈ ਇੰਨੇ ਚਿਰ ਦਾ ਬੰਦਾ ਭੁੱਖਾ ਮਰ
ਦੱਸਣਾ ਐਪ ਹੀ ਬਣਦੀ ਆ।
ਅੱਛਾ, ਜਿੰਨਾ ਚਿਰ ਸੱਚੀ।
ਹਾਂਜੀ, ਹਾਂਜੀ।
ਉਦਾਂ ਹੀ ਕਾਰਡ।
ਕਾਰਡ।